ਵੱਡੇ ਸ਼ਹਿਰਾਂ ਵਿੱਚ ਇੱਕ ਪ੍ਰੋਬਲਮ ਬੜੀ ਆਮ ਹੋ ਗਈ ਹੈ ਕਿ ਬਜ਼ੁਰਗ ਮਾਤਾ ਪਿਤਾ ਦੀ ਦੇਖਭਾਲ ਕਰਨ ਲਈ ਕੋਈ ਵੀ ਬੱਚਾ, ਮਤਲਬ ਕਿ ਜਿਹੜੇ ਉਹਨਾਂ ਦੇ ਆਪਣੇ ਬੱਚੇ ਆ, ਉਹ ਤਿਆਰ ਨਹੀਂ ਹੁੰਦੇ, ਜਿਸ ਕਰਕੇ ਜਿਹੜੇ ਬ੍ਰਿਧ ਆਸ਼ਰਮ ਦੀ ਜਿਹੜੀ ਗਿਣਤੀ ਆ ਉਹ ਲਗਾਤਾਰ ਵੱਧ ਰਹੀ ਹੈ। ਪਰ ਦੇਸ਼ ਵਿੱਚ ਇੱਕ ਅਜਿਹੀ ਸੰਸਥਾ ਹੈਗੀ ਆ ਜਿਹਨੇ ਬੀੜਾ ਚੱਕਿਆ ਕਿ ਬੱਚਿਆਂ ਨੂੰ ਇਹ ਸਿੱਖਿਆ ਦਿੱਤੀ ਜਾਵੇ ਕਿ ਮਾਪੇ ਜਿਹੜੇ ਆ ਉਹ ਭਗਵਾਨ ਦਾ ਰੂਪ ਹੈਗੇ ਨੇ। ਔਰ ਇਸ ਸੰਸਥਾ ਨੂੰ ਇੰਗਲੈਂਡ, ਇੰਗ- ਮੈਂ ਤੁਹਾਨੂੰ ਦੱਸਾਂ, ਇੰਗਲੈਂਡ ਨੇ ਸ਼ਾਬਾਸ਼ੀ ਵੀ ਦਿੱਤੀ ਹੈ। ਸਾਡੇ ਨਾਲ ਇਸ ਸੰਸਥਾ ਦੇ ਕੁਝ ਮੈਂਬਰਸ ਅਤੇ ਸੰਸਥਾਪਕ ਸਾਡੇ ਨਾਲ ਆ, ਉਹਨਾਂ ਨਾਲ ਗੱਲਬਾਤ ਕਰਦੇ ਆ, ਜਾਣਦੇ ਆ। ਪਹਿਲਾਂ ਤਾਂ ਜੀ Dainik Savera ਤੇ ਤੁਹਾਡਾ ਸਵਾਗਤ ਹੈ ਵਾਲੀਆ ਸਾਹਿਬ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਵਾਲੀਆ ਸਾਹਿਬ, ਮੈਂ ਅਸੀਂ ਦੇਖ ਰਹੇ ਹਾਂ ਵੱਡੇ ਸ਼ਹਿਰਾਂ ਵਿੱਚ ਇਹ ਬਹੁਤ ਵੱਡੀ ਪ੍ਰੋਬਲਮ ਬਣਦੀ ਜਾ ਰਹੀ ਹੈ। ਜਿਸ ਟਾਈਮ ਮਾਪੇ ਬ੍ਰਿਧ ਹੋ ਜਾਂਦੇ ਆ ਤਾਂ ਬੱਚਿਆਂ ਕੋਲ ਟਾਈਮ ਨਹੀਂ ਆ ਉਹਨਾਂ ਦੀ ਦੇਖਭਾਲ ਕਰਨ ਦਾ, ਕੁਝ ਪੈਸੇ ਦੀ ਕਮੀ ਕਹਿ ਲਓ। ਪਰ ਜਿੰਨਾ ਘਰਾਂ 'ਚ ਪੈਸੇ ਹੈਗੇ ਆ ਉੱਥੇ ਵੀ ਅਸੀਂ ਦੇਖਿਆ ਵੀ ਪੂਰੀ ਕੋਠੀ ਵਿੱਚ ਮਾਪੇ ਇਕੱਲੇ ਰਹਿ ਜਾਂਦੇ ਆ, ਬੱਚੇ ਛੱਡ ਕੇ ਚਲੇ ਜਾਂਦੇ ਆ, ਜਿਸ ਕਰਕੇ ਦੇਸ਼ ਵਿੱਚ ਬ੍ਰਿਧ ਆਸ਼ਰਮਾਂ ਦੀ ਜਿਹੜੀ ਸੰਖਿਆ ਉਹ ਲਗਾਤਾਰ ਵੱਧ ਰਹੀ ਹੈ। ਪਰ ਤੁਹਾਨੂੰ ਇਹ ਕਿੱਦਾਂ ਖਿਆਲ ਆਇਆ ਵੀ ਯਾਰ ਇਹ ਜਿਹੜੀ ਪ੍ਰੋਬਲਮ ਹੈ ਇਸ ਦਾ ਕੋਈ ਨਾ ਕੋਈ ਸੋਲੂਸ਼ਨ ਕੱਢਿਆ ਜਾਣਾ ਚਾਹੀਦਾ?
ਜਿਸ ਤਰ੍ਹਾਂ ਭਾਈ ਸਾਹਿਬ ਤੁਸੀਂ ਦੱਸਿਆ, माँ बाप का सत्कार और गौ माता से प्यार की भावना को जन जन तक पहुंचाने में संकल्पित विश्व का प्रथम माता पिता मंदिर, जो माता पिता गौधाम महातीर्थ बनूड़ अंबाला रोड शंभू रोड पर बन रहा है, इसका उद्देश्य केवल एक ही है। परम पिता परमेश्वर ने इस भौतिक जगत में सुखमय मानव जीवन की कल्पना करते ही इसका आधार बनाया माता पिता को। जब परम पिता परमेश्वर की इतनी सुंदर परिकल्पना का परिणाम है माता पिता, तो ये बेसहाय कैसे हो सकते हैं? इनके बेसहाय होते मानव जीवन सुखी कैसे हो सकता है? आपने कहा कारण हमेशा कार्य से बड़ा होता है, कार्य से कारण हमेशा बड़ा है। किसी भी शरीर का जो कारण है वो तो माता पिता ही है। अब किसी बड़े पेड़ को जब देखा जाए तो उसके नीचे जमीन में तो उसके एक बीज ने ही वो सारा पेड़ बनाया है। यदि पेड़ की जड़ को काट दिया जाए या पेड़ की जड़ को वो किया जाए तो उसके पीछे मेरा एक कहना, जैसे अभी आपने बताया गरीब और अमीर, ज्यादातर गरीबों के माँ बाप वृद्धाश्रम में नहीं है, अमीरों के हैं। क्योंकि उस वक्त माता पिता को ये लगा कि इनको जितनी बड़ी एजुकेशन देंगे, जितना बड़े अंग्रेजी स्कूलों में इनको पढ़ाएंगे, जितना पैसा इनके ऊपर खर्च करेंगे, ये उतना वो हो जाएंगे।
ਹੂੰ
या उसी का पश्चाताप है। जितने भी वृद्धाश्रम है उसमें बहुत हाईली एजुकेटेड या बहुत पैसे वाले माता पिता उसमें हैं।
माता पिता गौधाम महातीर्थ में इस संस्था का उद्देश्य है घर घर में माँ बाप का सत्कार हो, गौ माता से प्यार हो। पिछले बारह साल से हम दस अप्रैल को माता पिता पूजन दिवस मनाते हैं। इस बार दस अप्रैल दिन बुधवार को माता पिता पूजन दिवस है, जिसमें हजारों की तादाद में बच्चे अपने माता पिता का पूजन करते हैं। इतने सबके प्रयास से, हमारी पूरी संस्था के प्रयास से ये बहुत आगे बढ़ रहा है।
ਮੈਂ ਉਸੀ ਕੁਐਸਚਨ ਤੇ ਦੁਬਾਰਾ ਆਉਣਾ। ਸਿੰਗਲਾ ਸਾਹਿਬ, ਮੈਂ ਸੋਥੋਂ ਜਾਣਨਾ ਚਾਹੁੰਦਾ ਹਾਂ ਵੀ ਇੱਕ ਪਾਸੇ ਬਹੁਤ ਵੱਡੀ ਸੰਖਿਆ 'ਚ ਅਸੀਂ ਬਿਰਧ ਮਾਪੇ ਨੂੰ ਲਵਾਰਿਸ ਛੱਡ ਰਹੇ ਹਾਂ, ਪਰ ਤੁਸੀਂ ਇੱਕ ਸੰਕਲਪ ਲਿੱਤਾ ਵੀ ਬੱਚਿਆਂ ਵਿੱਚ ਇਸ ਚੀਜ਼ ਨੂੰ ਬੜਾਵਾ ਦਿੱਤਾ ਜਾਵੇ ਵੀ ਮਾਪੇ ਜਿਹੜੇ ਆ ਉਹ ਰੱਬ ਦਾ ਰੂਪ ਹੈਗੇ ਆ, ਉਹਨਾਂ ਨੂੰ ਪੂਜਣਾ ਚਾਹੀਦਾ, ਨਾ ਕਿ ਮੰਦਰ ਮੰਦਰ ਜਿਹੜੇ ਆਪਾਂ ਜਾਂ ਗੁਰਦੁਆਰੇ ਜਾਂਦੇ ਆ। ਉਸ ਤੋਂ ਵਧੀਆ ਆਪਾਂ ਵੀ ਅਸੀਂ ਘਰ 'ਚ ਮਾਂ-ਬਾਪ ਰੱਖੀਏ ਤਾਂ ਜ਼ਿਆਦਾ ਵਧੀਆ।
ਦੇਖੋ, ਇਹ ਕੋਈ ਅੱਜ ਦੀ ਗੱਲ ਨਹੀਂ ਹੈਗੀ ਕਿ ਅੱਜ ਸਾਡੇ ਕਹਿਣ ਨਾਲ ਜਾਂ ਹੋਰ ਹੈ। ਮਾਂ-ਬਾਪ ਦਾ ਜੋ ਅਹਿਮੀਅਤ ਹੈ, ਜੋ ਉਹਨਾਂ ਦੀ ਯੋਗਦਾਨ ਹੈ, ਉਹ ਪੁਰਾਣੇ ਸ਼ਾਸਤਰਾਂ ਤੋਂ ਲੈ ਕੇ ਅੱਜ ਦੀ ਦੁਨੀਆ ਦੇ ਵਿੱਚ ਵੀ ਉਹ ਗੱਲ ਨੂੰ ਅਗਰ ਚਰਿਤਾਰਥ ਕਰੀਏ ਤਾਂ ਬਿਲਕੁਲ ਉਹ ਸਹੀ ਹੈ ਕਿ ਮਾਤਾ ਪਿਤਾ ਤੋਂ ਬਿਨਾਂ ਜਿਸ ਤਰ੍ਹਾਂ ਆਪਾਂ ਇਹ ਦੁਨੀਆ ਨਹੀਂ ਦੇਖ ਸਕਦੇ ਸੀ, ਇੱਕ ਅਗਰ ਇੱਕ ਸੈਂਟੈਂਸ ਦੇ ਵਿੱਚ ਮਾਤਾ ਪਿਤਾ ਦਾ ਯੋਗਦਾਨ ਦੱਸਿਆ ਜਾਵੇ ਤਾਂ ਇੱਕ ਸੈਂਟੈਂਸ ਦੇ ਵਿੱਚ ਇੰਨਾ ਹੀ ਹੈ ਕਿ ਅਗਰ ਅਸੀਂ ਇਹ ਦੁਨੀਆ ਦੇਖ ਰਹੇ ਹਾਂ ਤਾਂ ਇਹ ਮਾਤਾ ਪਿਤਾ ਦੀ ਬਦੌਲਤ ਦੇਖ ਰਹੇ ਹਾਂ।
ਬਿਲਕੁਲ ਠੀਕ ਹੈ।
ਉਸੇ ਮਾਤਾ ਪਿਤਾ ਨੂੰ ਜਿਸ ਦੀ ਬਦੌਲਤ ਅਸੀਂ ਦੁਨੀਆ ਦੇਖ ਰਹੇ ਹਾਂ, ਉਹਨੂੰ ਭੁੱਲ ਕੇ, ਉਹਦਾ ਨਿਰਾਦਰ ਕਰਕੇ, ਉਹਦੀ ਅਵਹੇਲਨਾ ਕਰਕੇ ਅਸੀਂ ਬਿਰਧ ਆਸ਼ਰਮਾਂ ਦੇ ਵਿੱਚ ਭੇਜ ਰਹੇ ਹਾਂ।
ਜੀ ਜੀ ਬਿਲਕੁਲ ਬਿਲਕੁਲ
ਸਾਡੀ ਸੰਸਥਾ ਨੇ ਜੋ ਸੰਕਲਪ ਕੀਤਾ ਹੈ, ਇਹ ਤੇਰਾਂ ਸਾਲ ਤੋਂ ਅਸੀਂ ਲੱਗੇ ਹੋਏ ਹਾਂ।
ਜੀ
ਬਾਰਾਂ ਸਾਲ ਤੋਂ ਅਸੀਂ ਹਰ ਦਸ ਅਪ੍ਰੈਲ ਨੂੰ ਮਾਤਾ ਪਿਤਾ ਦਾ ਪੂਜਨ ਦਿਵਸ ਮਨਾਉਂਦੇ ਹਾਂ, ਜਿਹਦੇ ਵਿੱਚ ਸੈਂਕੜੇ ਬੱਚੇ ਇੰਸਟੀਚਿਊਟਸ ਦੇ ਆਉਂਦੇ ਨੇ।
ਹੂੰ
ਉਹ ਬੱਚੇ ਉਹਨਾਂ ਦੇ ਨਾਲ ਪੇਰੈਂਟਸ ਆਉਂਦੇ ਨੇ। ਅਸੀਂ ਉਹਨਾਂ ਨੂੰ ਪ੍ਰੀਚ ਕਰਦੇ ਹਾਂ। ਉਹਨਾਂ ਬੱਚਿਆਂ ਤੋਂ ਆਪਣੇ ਮਾਤਾ ਪਿਤਾ ਦਾ ਮਾਲਿਆ ਅਰਪਣ ਕਰਵਾਇਆ ਜਾਂਦਾ ਹੈ, ਤਿਲਕ ਕਰਵਾਇਆ ਜਾਂਦਾ ਹੈ, ਉਹਨਾਂ ਦਾ ਪੂਜਨ ਕਰਵਾਇਆ ਜਾਂਦਾ ਹੈ, ਪਰਿਕਰਮਾ ਕਰਵਾਈ ਜਾਂਦੀ ਹੈ, ਆਰਤੀ ਕਰਵਾਈ ਜਾਂਦੀ ਹੈ। ਫਿਰ ਬੱਚਿਆਂ ਨੂੰ ਦੱਸਿਆ ਜਾਂਦਾ ਹੈ ਵੀ ਇਹ ਕਿਉਂ ਕਰਵਾ ਰਹੇ ਹਾਂ, ਇਹੀ ਤੁਹਾਡੇ ਭਗਵਾਨ ਨੇ।
ਹੂੰ
ਭਗਵਾਨ ਹਰ ਥਾਂ ਤੇ ਹਾਜ਼ਰ ਨਹੀਂ ਹੋ ਸਕਦੇ ਸੀ।
ਬਿਲਕੁਲ ਠੀਕ ਹੈ।
ਪਰਮਾਤਮਾ ਨੇ ਹਰ ਬੰਦੇ ਦੇ ਹਿੱਸੇ ਦਾ ਭਗਵਾਨ ਉਹਦੇ ਘਰੇ ਭੇਜਤਾ ਵੀ ਆ ਮਾਤਾ ਪਿਤਾ ਤੇਰੇ ਘਰੇ ਭੇਜਤੇ, ਤੈਨੂੰ ਕਿਸੇ ਮੰਦਰ ਗੁਰਦੁਆਰੇ 'ਚ ਜਾਏਗਾ ਤਾਂ ਬਹੁਤ ਵਧੀਆ ਗੱਲ ਹੈ, ਨਹੀਂ ਜਾਏਗਾ ਤਾਂ ਤੇਰੇ ਘਰੇ ਤੇਰਾ ਭਗਵਾਨ ਘਰੇ ਹੈ।
ਬਿਲਕੁਲ ਠੀਕ ਠੀਕ
ਪਰ ਆਪਦੇ ਭਗਵਾਨ ਨੂੰ ਛੱਡ ਕੇ ਅਸੀਂ ਕਿਤੇ ਹੋਰ ਧੱਕੇ ਖਾਈਏ ਜਾਂ ਉਹਨਾਂ ਦੀ ਅਵਹੇਲਨਾ ਕਰੀਏ ਤਾਂ ਮੈਂ ਨਹੀਂ ਸਮਝਦਾ ਵੀ ਉਹ ਬੱਚੇ ਦੀ ਜ਼ਿੰਦਗੀ 'ਚ ਕਦੇ ਖੁਸ਼ਹਾਲੀ ਆ ਸਕਦੀ ਹੈ।
ਜੀ।
ਸਿਰਫ ਇਸੇ ਗੱਲ ਨੂੰ ਲੈ ਕੇ ਅਸੀਂ ਲੱਗੇ ਹੋਏ ਹਾਂ। ਦਸ ਅਪ੍ਰੈਲ ਨੂੰ ਜੋ ਫੰਕਸ਼ਨ ਰੱਖਿਆ ਹੈ, ਹਿੰਦੁਸਤਾਨ ਦੇ ਹੀ ਨਹੀਂ ਵਿਸ਼ਵ ਦੇ ਬਹੁਤ ਅੱਛੇ ਵਕਤਾ ਮਾਤਾ ਪਿਤਾ ਬਾਰੇ ਔਰ ਗਾਏ ਬਾਰੇ ਇਹ ਦੱਸਣ ਦੇ ਲਈ ਸ਼੍ਰੀ ਪੁਸ਼ਪਿੰਦਰ ਕੁਲਸ਼੍ਰੇਸ਼ਟ ਜੀ ਆ ਰਹੇ ਨੇ। ਸਵੇਰ ਉਹ ਬੱਚਿਆਂ ਵਾਸਤੇ ਇੱਕ ਘੰਟਾ ਸੰਬੋਧਨ ਕਰਨਗੇ, ਸ਼ਾਮ ਨੂੰ ਵੱਡਿਆਂ ਵਾਸਤੇ ਕਰਨਗੇ, ਤਾਂ ਕਿ ਹਿੰਦੁਸਤਾਨ ਦੇ ਜੋ ਲੋਕ ਆਪਣੇ ਸੰਸਕਾਰ ਭੁੱਲਦੇ ਜਾ ਰਹੇ ਨੇ ਉਹਨਾਂ ਨੂੰ ਉਹ ਯਾਦ ਕਰਵਾ ਕੇ ਮਾਤਾ ਪਿਤਾ ਤੇ ਗਊ ਦੇ ਨਾਲ ਜੋੜ ਕੇ ਜਾਣ। ਸਿਰਫ ਸਾਡਾ ਮਨੋਰਥ ਇੱਕੋ ਹੀ ਹੈ, ਮਾਤਾ ਪਿਤਾ ਕਾ ਸਤਿਕਾਰ ਔਰ ਗਊ ਮਾਤਾ ਸੇ ਪਿਆਰ, ਯਹੀ ਹੈ ਮਾਤਾ ਪਿਤਾ ਗੌਧਾਮ ਕਾ ਆਧਾਰ।
ਸਰ, ਜਿੱਦਾਂ ਹੁਣ ਸਿੰਗਲਾ ਸਾਹਿਬ ਨੇ ਦੱਸਿਆ ਕਿ ਪਿਛਲੇ ਬਾਰਾਂ ਸਾਲ ਤੋਂ ਤੁਸੀਂ ਲੱਗੇ ਹੋਏ ਹੋ, ਮੈਨੂੰ ਇਹ ਦੱਸੋ ਵੀ ਕਿੰਨੀ ਕੁ ਪਰਸੈਂਟੇਜ ਜਾਂ ਕਿੰਨੇ ਕੁ ਲੋਕਾਂ ਨੂੰ ਤੁਸੀਂ ਪਿਛਲੇ ਬਾਰਾਂ ਸਾਲ ਤੋਂ ਮਤਲਬ ਕਿ ਤੁਸੀਂ ਮੰਨਦੇ ਹੋ ਵੀ ਹਾਂ ਯਾਰ ਅਸੀਂ ਬਿਰਧ ਆਸ਼ਰਮ ਤੇ ਜਾਣ ਤੋਂ ਰੋਕ ਲਿਆ?
नहीं नहीं, इसमें मैं भी जैसे जुड़ा था वालिया साहब के साथ में, जब से ये इन्होंने शुरू किया है उसके तकरीबन एक साल के बाद इनके साथ जुड़ा हूँ मैं, तो मेरे ख्याल से काफ़ी फ़र्क पड़ रहा है इसका। जो भी कोई आता है तब तो फ़र्क पड़ता ही पड़ता है। जब किसी को समझाने की कोशिश करें तब वो सुन तो लेता है, पर इतना फ़र्क नहीं पड़ता है। तो जो जितने लोग वहाँ पे जाएंगे उतना ही समाज में चेंज आएगा। और कहीं ना कहीं इस चीज़ में ना तो हम खाली बच्चों को ब्लेम ना करें। हमारे आजकल के समाज के अंदर हम तरक्की जिसको कहते हैं वो एक तरफा हो रही है तरक्की, कि हम फाइनेंशियल चीज़ों को तरक्की समझ बैठे हैं। अच्छा घर हो, अच्छी गाड़ी हो, अच्छा रहन सहन हो, इसको तरक्की समझ बैठे हैं।
ਹੂੰ
आपस में एक दूसरे की इज्जत करनी है, उसको हम कहीं ना कहीं दूर करते जा रहे हैं, चाहे हमारे आपस में भाई बहन हैं, चाहे पेरेंट्स हैं, कोई भी है।
ਬਿਲਕੁਲ ਠੀਕ ਹੈ। ਹਾਂ
तो इसका जो ये मंदिर बन रहा है, इसका उद्देश्य ये भी है कि उसको बैलेंस बनाया जाए, जिस बैलेंस को हम पूरी तरह से भूल चुके हैं।
ਹੂੰ
हम खाली पैसे के चक्कर में ही चल रहे हैं, बाकी चीज़ें हम भूल चुके हैं। तो इसको बैलेंस बनाने का एक प्रयत्न है, तो उम्मीद है कि ये प्रयत्न कामयाब होना चाहिए ताकि इसमें दुनिया में सुधार हो।
ਅਰੇ ਸਰ, ਜਿੱਦਾਂ ਇਹ ਕਹਿ ਰਿਹਾ ਵੀ ਇੱਕ ਅਸੀਂ ਕੋਸ਼ਿਸ਼ ਕੀਤੀ ਆ ਔਰ ਕੋਸ਼ਿਸ਼ 'ਚ ਅ, ਲੱਗਦਾ ਤੁਹਾਨੂੰ ਵੀ ਜਿਹੜੇ ਬ੍ਰਿਧ ਆਸ਼ਰਮ ਦੀ ਸੰਖਿਆ ਲਗਾਤਾਰ ਵੱਧ ਰਹੀ ਹੈ, ਅਸੀਂ ਉੱਥੇ ਕੋਈ ਠੱਲ ਪਾ ਸਕਦੇ ਹਾਂ?
देखिए जी, मेरा मानना ये है कि वो जो गोदाम है हमारा बनूड़ में, वो एक ऐसा ओरा है उसमें कि जो एक बार आ जाता है वो बार बार वहां आना चाहता है।
ਹੂੰ ਹੂੰ ਹੂੰ
और हमें जो भी आता है वहां पे, उन्होंने कई बार आके अप्रोच किया है कि हमारी तो जिंदगी ही बदल गई जी।
ਹੂੰ
वो अपने बच्चों के साथ आते हैं, हम भी उन्हें शिक्षा देते हैं और उनको संस्कार ऐसे दे रहे हैं कि वो अपने माता पिता की हजारों परिवार सेवा करने लग गए।
ਹੂੰ ਹੂੰ
तो ये बहुत बढ़िया बात है। हम चाहते हैं कि ये तरक्की करे, सभी आए वहां पर, क्योंकि पुराणों में लिखा है कि ਮਾਪੇ ਕੁਮਾਪੇ ਕਦੀ ਨਹੀਂ ਹੁੰਦੇ, ਪੁੱਤ ਕਪੁੱਤ ਹੋ ਜਾਂਦੇ ਆ।
ਹੂੰ ਬਿਲਕੁਲ ਠੀਕ ਹੈ।
लेकिन जो माँ बाप है वो अपने बच्चों का कभी बुरा नहीं मानते।
ਹੂੰ
लेकिन मैं ये मानता हूं कि कहीं ना कहीं हम भी इसके कसूरवार हैं, क्योंकि दशकों से हमारी पढ़ाई में माँ बाप के बारे में कुछ बताया ही नहीं गया।
ਹੂੰ
हम अपने चाहते हैं कि बच्चों को कॉन्वेंट स्कूल में पढ़ाएं, वहां पे ये विषय नहीं है। लेकिन अभी स्वामी रामदेव जी ने भारतीय संस्थान बोर्ड एजुकेशन का पास करवा लिया है और उसमें माता पिता पे किताबें लगेंगी, वो हमारे पास आने वाली हैं और हम गोधाम में भी रखेंगे। उनका बोर्ड पास हो गया स्वामी रामदेव जी का, और हमारी कोशिश है कि बहुत जल्दी उसमें सनातन धर्म की माँ बाप की शिक्षा दी जाए बच्चों को।
ਅੱਛਾ ਸਰ, ਵਿਦੇਸ਼ ਵਿੱਚ ਤਾਂ ਐਸੀ ਨਾ ਇਕਲ ਪਰਿਵਾਰ ਵਾਲੀ ਜਿਹੜੀ ਪਰੰਪਰਾ ਸੀਗੀ, ਬੜੀ ਪੁਰਾਣੀ ਸੀਗੀ, ਐਸੀ ਅਡਾਪਟ ਕਰ ਲਈ। ਤੁਹਾਨੂੰ ਲੱਗਦਾ ਉਹ ਜਿਹੜੀ ਅਸੀਂ ਅਡਾਪਟ ਕੀਤੀ ਉਸ ਕਰਕੇ ਜਿਹੜੀਆਂ ਇਹ ਪ੍ਰੋਬਲਮ ਹੈ ਇਹ ਕ੍ਰੀਏਟ ਹੋਈਆਂ?
यदि पाश्चात्य संस्कृति से हमें अपने बच्चों को बचाना है तो हमें ऐसी संस्थाओं से जुड़ना होगा, अपनी जड़ों से जुड़ना होगा। हमारे बच्चे हमारे कल को सेवा करें, क्योंकि बच्चे आजकल हॉस्टल जा रहे हैं, उनको सेपरेट लाइफ लाइफ हम दे रहे हैं, वो अलग ही रहना पसंद कर रहे हैं, तो उनको जोड़ना है तो ऐसी संस्थाओं से युवाओं को भी जुड़ना होगा ताकि हमारे बच्चे हमारे साथ संस्कार से जुड़े रहें।
ਸਿੰਗਲਾ ਸਾਹਿਬ, ਕੋਈ ਮੈਸੇਜ ਸਮਾਜ ਲਈ?
ਸਮਾਜ ਲਈ ਮੈਸੇਜ ਤਾਂ ਇਹ ਹੈ ਜੀ ਕਿ ਮਾਤਾ ਪਿਤਾ ਔਰ ਔਰ ਗਾਏ ਤੋਂ ਵੱਧ ਕੇ ਨਾ ਕੋਈ ਭਗਵਾਨ ਹੈ ਤੇ ਨਾ ਹੀ ਕੋਈ ਇਹਦੇ ਵਿੱਚ ਕਿਸੇ ਚੀਜ਼ ਦੀ ਹੋਰ ਕੋਈ ਇਹਦੇ ਵਿੱਚ ਕੋਈ ਇਹਦੇ ਵਿੱਚ ਕੋਈ ਆਈਡੀਓਲੋਜੀ ਨਹੀਂ ਹੈ, ਕੋਈ ਵਿਚਾਰਧਾਰਾ ਨਹੀਂ ਹੈ। ਸਿਰਫ ਮਾਤਾ ਪਿਤਾ ਦੇ ਵਿੱਚ ਭਗਵਾਨ ਅਗਰ ਆਪਾਂ ਦੇਖਾਂਗੇ, ਗਊ ਦੇ ਵਿੱਚ ਭਗਵਾਨ ਦੇਖਾਂਗੇ। ਭਗਵਾਨ ਕ੍ਰਿਸ਼ਨ ਨੇ ਅਗਰ ਗਊਆਂ ਚਰਾਈਆਂ ਸੀ ਤਾਂ ਉਹਦੇ ਵਿੱਚ ਭਗਵਾਨ ਮੰਨ ਕੇ ਚਰਾਈਆਂ ਸੀ, ਉਹਨਾਂ ਨੇ ਸਾਨੂੰ ਮੈਸੇਜ ਦਿੱਤਾ। ਔਰ ਰਮਾਇਣ ਦੇ ਵਿੱਚ ਜਿਸ ਤਰ੍ਹਾਂ ਕਿਹਾ, ਪ੍ਰਾਤः ਕਾਲ ਉੱਠ ਕੇ ਰਘੁਨਾਥਾ, ਮਾਤ ਪਿਤਾ ਗੁਰੂ ਗੁਰੂ ਨਾਮੇ ਮਾਤਾ। ਭਗਵਾਨ ਵੀ ਪਹਿਲਾਂ ਉੱਠ ਕੇ ਮਾਤਾ ਪਿਤਾ ਦਾ ਚਰਨ ਸਪਰਸ਼ ਕਰਦੇ ਸੀ, ਉਹਨਾਂ ਨੂੰ ਮੱਥਾ ਟੇਕਦੇ ਸੀ। ਇਹ ਅੱਜ ਦੀ ਗੱਲ ਨਹੀਂ ਹੈ। ਅਸੀਂ ਤਾਂ ਸਭ ਨੂੰ ਇੱਕੋ ਹੀ ਮੈਸੇਜ ਦੇਣਾ ਚਾਹਾਂਗੇ, ਗਲੋਬਲ ਮੈਸੇਜ ਹੈ, ਯੂਨੀਵਰਸਲ ਮੈਸੇਜ ਹੈ ਕਿ ਆਪਣੇ ਮਾਤਾ ਪਿਤਾ ਦਾ ਸਤਿਕਾਰ ਕਰੋ, ਜਿੱਥੇ ਵੀ ਹੈਗੇ ਹੋ ਆਪਣੇ ਮਾਤਾ ਪਿਤਾ ਦਾ ਸਤਿਕਾਰ ਕਰੋ, ਗਊ ਨਾਲ ਪਿਆਰ ਕਰੋ। ਇਹਦੇ ਨਾਲ ਦੁਨੀਆ ਦੇ ਵਿੱਚ ਪਿਆਰ ਵਧੂਗਾ, ਦੁਨੀਆ ਦੇ ਵਿੱਚ ਜਿੰਨੀ ਡਿਸਪੈਰਿਟੀ ਹੈ ਉਹ ਖਤਮ ਹੋਏਗੀ, ਇਕੋਨੋਮਿਕ ਅਸੀਂ ਸਟਰੋਂਗ ਹੋਵਾਂਗੇ। ਜਿਸ ਤਰ੍ਹਾਂ ਪਹਿਲਾਂ ਹਿੰਦੁਸਤਾਨ ਹੁੰਦਾ ਸੀ, ਜਦੋਂ ਗਊਆਂ ਸਾਡੇ ਘਰ 'ਚ ਹੁੰਦੀਆਂ ਸੀ, ਮਾਤਾ ਪਿਤਾ ਸਾਡੇ ਘਰ 'ਚ ਹੁੰਦੇ ਸੀ, ਇਹਨਾਂ ਦਾ ਨਿਰਾਦਰ ਕਰਨ ਤੋਂ ਬਾਅਦ ਹੀ ਅਸੀਂ ਇੱਥੇ ਨੀਚੇ ਜਾ ਰਹੇ ਹਾਂ।
ਇਹ ਬਿਲਕੁਲ ਗੱਲ ਕਿਤੇ ਨਾ ਕਿਤੇ ਠੀਕ ਹੈਗੀ ਹੈ ਕਿ ਜਦੋਂ ਤੋਂ ਅਸੀਂ ਆਪਣੇ ਮਾਪੇ ਦਾ ਆਦਰ ਕਰਨਾ, ਸਤਿਕਾਰ ਕਰਨਾ ਬੰਦ ਕੀਤਾ, ਉਸ ਤੋਂ ਬਾਅਦ ਫੈਮਿਲੀ ਜਿਹੜੀ ਪ੍ਰੋਬਲਮਸ ਹੈ, ਫੈਮਿਲੀ ਜਿਹੜੇ ਡਿਸਪਿਊਟਸ ਹੈ, ਉਹ ਵਧੇ ਆ, ਉਹ ਘਟੇ ਨਹੀਂ ਹੈ, ਬਲਕਿ ਬਹੁਤ ਜ਼ਿਆਦਾ ਵੱਧ ਗਏ ਆ। ਔਰ ਅਦਾਲਤਾਂ ਵਿੱਚ ਸੈਂਕੜੋਂ ਨਹੀਂ, ਲੱਖਾਂ ਕਰੋੜਾਂ ਕੇਸ ਇਸੀ ਕਾਰਨ ਜਿਹੜੇ ਆ ਨਿਲੰਬਿਤ ਹੈ। ਜਦੀ ਆਪਣੇ ਘਰ ਵਿੱਚ ਅਸੀਂ ਆਪਣੇ ਮਾਪੇ ਦਾ ਆਦਰ ਕਰੀਏ, ਸਤਿਕਾਰ ਕਰੀਏ, ਉਹਨਾਂ ਦੀ ਗੱਲ ਮੰਨ ਕੇ ਚੱਲੀਏ, ਕਿਉਂਕਿ ਉਹਨਾਂ ਕੋਲ ਐਕਸਪੀਰੀਅੰਸ ਹੈ, ਉਹਨਾਂ ਨੇ ਪੂਰੀ ਜ਼ਿੰਦਗੀ ਜਿਹੜੀ ਆ ਉਹ ਦੇਖੀ ਹੋਈ ਹੈ, ਪੂਰੀ ਲਾਈਫ ਦੇਖੀ ਹੋਈ ਹੈ, ਉਹਨਾਂ ਦਾ ਜਿਹੜਾ ਐਕਸਪੀਰੀਅੰਸ ਹੈ, ਜਦੀ ਅਸੀਂ ਉਹਨੂੰ ਅਡੋਪਟ ਕਰੀਏ, ਉਹਨਾਂ ਦੇ ਰੂਲਸ ਦੇ ਉਹਨਾਂ ਦੇ ਮੁਤਾਬਿਕ ਅਸੀਂ ਚੱਲੀਏ, ਤਾਂ ਅਸੀਂ ਬਹੁਤ ਸੀਆਂ ਜਿਹੜੀਆਂ ਸਮੱਸਿਆ ਹੈਗੀਆਂ ਉਸ ਤੋਂ ਛੁਟਕਾਰਾ ਪਾ ਸਕਦੇ ਹਾਂ ਔਰ ਸਮਾਜ ਵਿੱਚ ਇੱਕ ਆਪਣਾ ਰੁਤਬਾ ਜਿਹੜਾ ਕਾਇਮ ਰੱਖ ਸਕਦੇ ਹਾਂ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਦੀਪਕ ਦੇ ਨਾਲ, Dainik Savera ਟੀਵੀ ਲਈ ਚੰਡੀਗੜ੍ਹ ਤੋਂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।